ਆਹ ਪੱਠ ਨਾ ਆਪਣੀ ਸੀਗੀ ਮਾਲ 'ਚ, ਮਾਲ 'ਚ ਤਾਂ ਛੱਡੀ ਸੀ ਵੀ ਚੱਲ ਬਣ ਜੂਗੀ। ਤੇ ਬਹੁਤ ਮੇਰੀ ਮਤਲਬ ਐਂ ਸੀਗੀ, ਗੀਗੀ ਪੱਠ ਸੀਗੀ। ਤੇ ਇਹ ਬਣ ਗਈ ਤੁਰਦੀ ਫਿਰਦੀ ਵਿੱਚ ਮਾਲ ਦੇ। ਤੇ ਮਾਲ ਵਾਲੇ ਕਹਿੰਦੇ ਵੀ ਸਾਨੂੰ ਇਹ ਨਹੀਂ ਪਤਾ ਵੀ ਇਹ ਗੱਭ ਆ ਕਿ ਨਹੀਂ ਗੱਭ, ਕਿ ਕੀ ਚੱਕਰ ਆ, ਹੈ ਨਾ। ਤੇ ਪਰ ਆਖਰ ਨੂੰ ਉਹਨਾਂ ਨੇ ਕੀ ਕਰਿਆ ਬਾਈ ਜੀ, ਜਦੋਂ ਮੈਨੂੰ ਦੱਸਿਆ ਵੀ ਇਹ ਭਾਈ ਸੂਣ ਵਾਲੀ ਆ, ਦੁੱਧ ਲਾਹ ਲਿਆ ਇਹਨੇ, ਹੈ ਨਾ, ਦੁੱਧ ਲਾਹ ਲਿਆ। ਤੇ ਪਤੰਦਰ ਕਹਿੰਦੇ ਵੀ ਹੁਣ ਇਹ ਸੂਣ ਵਾਲੀ ਆ, ਵੀ ਮਹੀਨਾ ਇੱਕ ਨੂੰ ਸੂ ਪਊਗੀ। ਮੈਂ ਕਿਹਾ ਚੱਲ ਕੋਈ ਨਹੀਂ, ਦਾਣਾ ਪੱਠਾ ਲਿਆਉਣੇ ਆ ਇਹਦਾ, ਇਹਨੂੰ ਆਪਾਂ ਜੋ ਕੁਛ ਆਖੋਗੇ ਚੋਕਰ ਚਾਕਰ ਉਹ ਤੁਹਾਨੂੰ ਮੈਂ ਲਿਆ ਦਿੰਦਾ, ਚਾਰ ਦਿੰਦੇ ਆਪਾਂ ਤੇਲ ਤੂਲ। ਤੇ ਦੂਜੇ ਤੀਜੇ ਦਿਨ ਮੈਨੂੰ ਫੋਨ ਆਉਂਦਾ, ਬਾਈ ਤੇਰੀ ਨਾ ਪੱਠ ਸੂ ਪਈ ਤੇ ਆਪਦੀ ਪੱਠ ਲੈ ਜਾ। ਮੈਂ ਕਿਹਾ ਯਾਰ ਜਿਹੜਾ ਮਹੀਨਾ ਸੂਣ 'ਚ ਰਹਿੰਦਾ ਤੇ ਉਹ ਕਿਵੇਂ ਸੂ ਪਈ? ਉਹਦਾ ਸੂਣ ਦਾ ਕਾਰਨ ਇਹ ਸੀਗਾ, ਇਹ ਮੈਂ ਵੀਡੀਓ ਇਸੇ ਕਰਕੇ ਪਾਉਣਾ ਬਈ ਜਿਨ੍ਹਾਂ ਦੇ ਮਾਲ 'ਚ ਬਈ ਤੁਸੀਂ ਬੱਕਰੀਆਂ ਬੁੱਕਰੀਆਂ ਛੱਡੀਆਂ ਹਨਾ, ਤੇ ਆਪਦਾ ਬਈ ਨਾ ਉਹਦਾ ਧਿਆਨ ਰੱਖਿਆ ਕਰੋ, ਦੋ ਟਾਈਮ ਗੇੜਾ ਮਾਰਿਆ ਕਰੋ, ਨਹੀਂ ਤਾਂ ਘਰੇ ਰੱਖ ਲਓ ਬਈ ਆਪਦਾ, ਥੋੜ੍ਹਾ ਬਹੁਤਾ ਇੱਧਰ ਉੱਧਰ ਲੈ ਗਏ ਤੇ ਇੰਨੇ ਨਾਲ ਪਸ਼ੂ ਰੱਜ ਜਾਂਦਾ, ਤੇ ਉੱਥੇ ਨਾ ਹੀ ਛੱਡਿਆ ਕਰੋ ਤਾਂ ਤੁਹਾਡੀ ਬਾਹਲੀ ਮਿਹਰਬਾਨੀ ਹੋਊਗੀ, ਹੈ ਨਾ। ਤੇ ਇਹਦੇ ਨਾਲ ਬਈ ਪੂਛ ਤੇ ਉਹਨਾਂ ਨੇ ਇੱਥੇ ਨਾ ਸੋਟੀ ਮਾਰੀ। ਇਹ ਨਾ ਬੱਕਰੀਆਂ ਵਾਲੇ ਆਮ ਹੀ ਕਰਦੇ, ਪੂਛਾਂ ਤੋੜ ਦਿੰਦੇ ਬੱਕਰੀ ਦੀਆਂ, ਠੀਕ ਆ। ਇਹਦੀ ਪੂਛ ਟੁੱਟੀ ਆ, ਮੈਂ ਡਾਕਟਰ ਨੂੰ ਵੀ ਵਿਖਾਈ ਆ ਤੇ ਕਈ ਸਿਆਣੇ ਭਲੇ ਮਾਨਸ ਬੰਦਿਆਂ ਨੂੰ ਵੀ ਇਹਦੀ ਮੈਂ ਪੂਛ ਵਿਖਾਈ ਆ। ਇਹ ਹੁਣ ਤਾਂ ਬਈ ਸੈੱਟ ਹੋ ਗਿਆ ਬਈ, ਇੱਥੋਂ ਕੰਮ ਨਹੀਂ ਨਾ ਕਰਦੀ, ਇਹ ਥੱਲੇ ਹੀ ਰੱਖਦੀ ਹੈ। ਤੇ ਉਹਨਾਂ ਨੇ ਕੀ ਕਰਿਆ, ਇਹਦੇ ਮਾਰੀ ਸੋਟੀ ਪੂਛ ਤੇ, ਤੇ ਪੂਛ ਇਹਦੀ ਗਈ ਟੁੱਟ। ਇਹ ਇੰਨੀ ਪੀੜ ਮੰਨਦੀ ਸੀ ਪੂਛ ਤੇ, ਜਦੋਂ ਐਂ ਪੂਛ ਇਹਦੀ ਐਂ ਚੱਕਦੇ ਸੀ ਨਾ ਤੇ ਥੱਲੇ ਲੇਟ ਜਾਂਦੀ ਸੀ, ਐਂ ਮਤਲਬ ਧੱਕੇ ਹੱਥਾਂ ਚੋਂ ਨਿਕਲਦੀ ਸੀ ਇਹ, ਤੇ ਇੰਨੀ ਪੀੜ ਮਨਾਉਂਦੀ ਸੀ। ਤੇ ਇਹਦੇ 'ਚ ਪੈ ਗਿਆ ਰੇਸ਼ਾ। ਮੈਂ ਨਵ੍ਹਾਈ, ਨਵ੍ਹਾ ਕੇ ਨਾ ਤੇ ਮੈਂ ਆਹ ਕੱਟਣ ਲੱਗਾ ਤੇ ਮੈਂ ਕਿਹਾ ਯਾਰ ਇਹਦੇ ਜ਼ਖਮ ਹੋਏ ਪਏ ਆ। ਜਦੋਂ ਜ਼ਖਮ ਜ਼ੁਖਮ ਵੇਖੇ ਤੇ ਮੈਂ ਪੈਟਰੋਲ ਪਟਰੂਲ ਪਾਇਆ ਇਹਦੇ ਤੇ, ਫੇਰ ਮੈਂ ਕਿਸੇ ਜਾਣਕਾਰ ਤੋਂ ਸਲਾਹ ਲਈ ਵੀ ਇਹ ਕੀ ਹੋਇਆ। ਉਹ ਆਂਹਦਾ ਬਈ ਇਹਦੀ ਪੂਛ ਤੇ ਨਾ ਸੋਟੀ ਮਾਰੀ ਆ, ਇਹਦੀ ਪੂਛ ਗਈ ਟੁੱਟ, ਤੇ ਟੁੱਟਣ ਕਾਰਨ ਨਾ ਇਹ ਪੀੜ ਨੇ ਸੂ ਪਈ। ਤੇ ਪੱਠ ਤੇ ਪਠੋਰਾ ਦੋ ਇਹਦੇ ਬੱਚੇ ਸੀਗੇ। ਪਹਿਲਣ ਇਹ ਪਹਿਲੀ ਵਾਰੀ ਸੂਣੀ ਸੀ ਤੇ ਕੰਜਰ ਦੇ ਐਡੇ ਨਿਰਦਈ ਹੁੰਦੇ ਆ ਨਾ ਇਹ ਵੀ ਮੈਂ ਨਾ ਯਾਰ ਕੋਈ ਰਹਿਮ ਨਹੀਂ ਇਹਨਾਂ ਨੂੰ ਜਾਨਵਰਾਂ ਤੇ ਹੁੰਦਾ ਗਾ, ਠੀਕ ਆ, ਕਿਉਂਕਿ ਇਹੀ ਇਹਨਾਂ ਦਾ ਰਿਜ਼ਕ ਹੁੰਦਾ। ਗਲਤੀ ਇਨਸਾਨ ਵੀ ਕਰਦੇ, ਸਾਰਾ ਕੁਛ ਹੋ ਜਾਂਦਾ ਹੁੰਦਾ ਹੈ ਨਾ, ਪਰ ਐਂ ਨਹੀਂ ਮਾਰਨੀ ਚਾਹੀਦੀ। ਹੋ ਸਕਦਾ ਵੀ ਜਿਹਦੇ ਕੋਲੇ ਸੀਗੀ ਉਹਨੇ ਨਾ ਮਾਰੀ ਹੋਵੇ, ਕਿਸੇ ਨੇ ਨਾਲ ਦੇ ਨੇ ਮਾਰਤੀ ਹੋਵੇ, ਪਰ ਇਹਦੀ ਬਈ ਬੱਕਰੀ ਦੀ ਪੂਛ ਤੋੜੀ ਆ। ਜਿਹੜੇ ਪੁਰਾਣੇ ਬੱਕਰੀਆਂ ਵਾਲੇ ਆ, ਤੁਸੀਂ ਉਹਨਾਂ ਨਾਲ ਕਦੇ ਰਾਏ ਕਰਕੇ ਵੇਖੋ ਵੀ ਬੱਕਰੀ ਦੀ ਪੂਛ ਟੁੱਟਣੀ। ਉਹ ਆਂਹਦੇ ਅਸੀਂ ਤਾਂ ਆਮ ਹੀ ਬੱਕਰੀ ਦੀਆਂ ਪੂਛਾਂ ਨਾ ਸੋਟੀ ਮਾਰਦੇ ਜੋ ਜ਼ੋਰ ਦੀ, ਉਹ ਮਾਰਦੇ ਆ ਇੱਥੇ, ਠੀਕ ਆ, ਇੱਥੇ ਮਾਰਦੇ ਆ, ਜਾਂ ਤਾਂ ਆਹ ਚੀਜ਼ ਤੋਂ ਬਹਿ ਜਾਂਦੀ ਆ ਤੇ ਜਾਂ ਫਿਰ ਮਾਰਦੇ ਆ ਪੂਛ ਤੇ, ਤੇ ਉਹ ਇੱਥੋਂ ਪੂਛ ਜਾਂਦੀ ਆ ਟੁੱਟ, ਕਦੇ ਜ਼ੋਰ ਦੀ ਮਾਰਦੇ। ਔਰ ਪੂਛ ਚੱਕਦੀ ਨਾ ਹੱਥ ਲਾਏ ਤੋਂ, ਹਾਂ, ਦਰਦ ਮਨਾਉਂਦੀ ਆ ਤੇ ਉਸੇ ਦਰਦ ਨਾਲ ਹੀ ਇਹ ਵਿਚਾਰੀ ਨਾ ਤੇ ਸੂ ਪਈ। ਕੰਜਰ ਦੇ ਕਿੱਥੇ ਭਰੋਗੇ ਤੁਸੀਂ, ਤੁਹਾਡਾ ਇੰਨਾ ਖਾਨਾ ਖਰਾਬ ਹੋਇਆ ਹੈ ਨਾ।
ਤੇ ਕੰਜਰ ਦਿਆਂ ਨੇ ਪੂਛ ਤੋੜਤੀ। ਆ ਬਈ ਇਸੇ ਗੱਲ ਕਰਕੇ ਆਹਨਾ ਨਾ, ਆਪਦਾ ਡੰਗਰ ਵੱਛਾ ਆਪਦੀ ਬਈ ਨਿਗਾਹ ਹੇਠ ਰੱਖਿਆ ਕਰੋ। ਅੱਜ ਸਵੇਰੇ ਸਵੇਰੇ ਮੈਂ ਖੁਰਨੀ ਤੇ ਉੱਥੇ ਜਦੋਂ ਗਿਆ ਤੇ ਉਹ ਨਾ ਕੋਈ ਸਾਡੇ ਆਂਢੀ ਗੁਆਂਢੀ ਪਾ ਜਾਂਦੇ ਆ ਉਹਨਾਂ ਨੂੰ ਵੇਸਟਿੰਗ ਜਿਹੀ ਆਪਣੀ ਰੋਟੀ ਪਾਣੀ ਦੀ ਤੇ ਆ ਹੋਰ ਜਟਰਮ ਪਟਰਮ ਦਾਲ ਸਬਜ਼ੀ ਹੈ ਨਾ, ਕੋਈ ਫਲ ਫਰੂਟ ਕੋਈ ਚੀਰਦੇ ਕਰਦੇ ਆ ਤੇ ਉਹ ਪਾ ਜਾਂਦੇ ਆ। ਤੇ ਉਹ ਕੀ ਕੰਜਰ ਦਿਆਂ ਨੇ ਨਾ ਕਦੇ ਕੁਛ ਲਿਆਂਦਾ ਹੋਣਾ ਖਾਣ ਨੂੰ, ਤੇ ਉਹ ਜਿਹੜੇ ਲਿਫਾਫੇ ਹੀ ਚਟਨੀ ਵਾਲੇ ਤੇ ਉਹ ਉਵੇਂ ਹੀ ਕੰਜਰ ਦਿਆਂ ਨੇ ਵਿੱਚ ਉਵੇਂ ਹੀ ਲਿਆ ਕੇ ਪਸ਼ੂਆਂ ਮੂਹਰੇ ਸੁੱਟ ਤੇ। ਯਾਰ ਹੱਦ ਆ ਯਾਰ ਲੋਕਾਂ ਦੀ, ਜੇ ਆਪਣੇ ਤੋਂ ਨਹੀਂ ਖਾ ਹੁੰਦਾ ਤੇ ਉਹ ਕਿਵੇਂ ਖਾ ਲੈਣਗੇ? ਬਾਕੀ ਇੱਥੇ ਤਾੜੀਆਂ ਹੁੰਦੀਆਂ ਬਾਈ, ਇਹਨੂੰ ਮੈਂ ਸ਼ਨੀ ਐਤਵਾਰ ਨੂੰ ਕਰਦਾ ਸਾਫ਼, ਅੱਜ ਫੇਰ ਲਾਊਂਗਾ ਝੁੱਟੀ। ਅੱਜ ਵੈਸੇ ਦੋ ਤਿੰਨ ਕੰਮ ਮੇਰੇ ਹੋਰ ਆ ਤੇ ਉਹ ਵੀ ਕਰਨੇ ਆ। ਫਿਰ ਮੈਂ ਤੇ ਪੈਟਰੋਲ ਪਾਇਆ ਦੋ ਦਿਨ, ਫਿਰ ਮੈਂ ਆਹ ਟੋਪੀ ਕੇਅਰ ਲਿਆਂਦਾ। ਤੇ ਆਹ ਹੁਣ ਪੂਛ ਨੂੰ ਹੱਥ ਲਾਇਆ ਇਹਨੇ, ਮਤਲਬ ਪੂਛ ਨੂੰ ਹੱਥ ਲਾਉਣ ਕਰਕੇ ਮੀਂਗਣਾ ਵੀ ਕਰ ਲਗਾ ਤੇ ਬਾਥਰੂਮ ਵੀ ਕਰੀ ਜਾਂਦੀ ਆ। ਵੀ ਗੱਲ ਕੀ ਆ ਵੀ ਇਹ ਪੀੜ ਮਨਾਉਂਦੀ ਆ ਇੱਥੇ, ਬਹੁਤ ਜ਼ਿਆਦਾ ਪੀੜ ਮਨਾਉਂਦੀ ਆ। ਤੇ ਉਹ ਵਿਚਾਰੇ ਦੁੱਧ ਦੁੱਧ ਅਸੀਂ ਕਈ ਦਿਨ ਉਹਨਾਂ ਨੂੰ ਪਿਆਉਂਦੇ ਰਹੇ, ਪਰ ਨਹੀਂ ਰਹੇ। ਐਂ ਵੀ ਮੈਂ ਇਹ ਗੱਲ ਨਾ ਇੱਥੇ ਸਾਡੇ ਦਰਸ਼ਨ ਆ ਠੇਕੇਦਾਰ, ਮੈਂ ਉਹਦੇ ਕੋਲੇ ਵੀ ਕਰੀ ਤੇ ਉਹਦੀ ਪੱਠ ਨਾਲ ਵੀ ਸੇਮ ਹੀ ਸਿਚੁਏਸ਼ਨ ਹੋਈ। ਤੇ ਕੰਜਰ ਦਿਆਂ ਨੂੰ ਐਂ ਨਹੀਂ ਪਤਾ ਲੱਗਿਆ ਵੀ ਪੱਠ ਸੂਣ ਵਾਲੀ ਆ ਕਿ ਨਹੀਂ ਸੂਣ ਵਾਲੀ, ਤੇ ਕੰਜਰ ਦਿਆਂ ਨੇ ਹੱਥ ਪਾ ਪਾ ਕੇ ਨਾ ਤੇ ਪਹਿਲਾਂ ਹੀ ਸਵਾ ਤੀ। ਮੈਂ ਤਾਂ ਮਾਲ ਰੱਖਣ ਵਾਲਿਆਂ ਤੇ ਹੈਰਾਨਗੀ ਆ ਵੀ ਤੁਹਾਨੂੰ ਯਾਰ ਇੰਨਾ ਵੀ ਨਹੀਂ ਉਹ ਪਤਾ ਲੱਗਦਾ ਵੀ ਸੂਣ ਵਾਲੀ ਆ, ਨਹੀਂ ਸੂਣ ਵਾਲੀ। ਖੜ ਜਾ ਪੁੱਤ ਓਏ। ਚੱਲ ਇਹਦੇ ਨਾਲ ਮੱਖੀਆਂ ਮੁੱਖੀਆਂ ਨਹੀਂ ਬਹਿੰਦੀਆਂ। ਤੇ ਇਹਦੇ ਥਣ ਨੂੰ ਵੀ ਇੱਕ ਨੂੰ ਸੋਜ ਆ। ਪਹਿਲਾਂ ਅਸੀਂ ਐਂ ਸੋਚਿਆ ਚੱਲ ਸੂਈ ਆ, ਸੂਈ ਕਰਕੇ ਨਾ ਤੇ ਕਈ ਵਾਰ ਹੋ ਜਾਂਦਾ, ਪਰ ਇਹ ਪੀੜ ਮਨਾਉਂਦੀ ਆ ਉਹ ਥਣ ਦੀ ਵੀ। ਅੱਜ ਮੈਂ ਕਰਦਾ ਦਵਾਈ ਕੋਈ ਮੰਨ ਕੇ ਲਾ। ਤੇ ਜੇ ਕੋਈ ਮੇਰਾ ਭਰਾ ਇਸ ਚੀਜ਼ਾਂ ਦਾ ਕੋਈ ਹੈਗਾ ਜਾਣਕਾਰ ਬੱਕਰੀਆਂ ਦਾ, ਤੇ ਉਹ ਮੈਨੂੰ ਦੱਸਿਓ ਵੀ ਇਹਦਾ ਜਿਹੜਾ ਥਣ ਆ ਉਹਦੇ ਤੇ ਮੈਂ ਕੀ ਲਾਵਾਂ ਤੇ ਜਿਹਦੇ ਨਾਲ ਉਹ ਜਿਹੜਾ ਥਣ ਆ ਉਹਦਾ ਸੈੱਟ ਹੋ ਜਾ। ਤੁਹਾਨੂੰ ਮੈਂ ਥਣ ਵਿਖਾਉਣਾ ਇਹਦਾ, ਵੱਡਾ ਛੋਟਾ ਥਣ। ਇੱਕ ਥਣ ਵੱਡਾ ਤੇ ਐਡੀ ਸੋਹਣੀ, ਸਿਆਣੀ, ਸਮਝਦਾਰ, ਖੇਡਣ ਵਾਲੀ, ਹਾਸੇ ਮਜ਼ਾਕ ਵਾਲੀ ਬੱਕਰੀ ਦੀ ਤੇ ਜਾੜੀ ਕੱਢਤੀ ਕੰਜਰ ਦਿਓ। ਹਾਂ ਹੀ ਤੁਹਾਡਾ ਨਾ ਜਿਹੜੇ ਮਾਲ ਵਾਲੇ ਆ, ਇਹਨਾਂ ਦਾ ਹਸ਼ਰ ਮਾੜਾ ਹੁੰਦਾ ਕੰਜਰ ਦਿਆਂ ਦਾ। ਬਸ ਇਹਨਾਂ ਗੱਲਾਂ ਕਰਕੇ ਵੀ ਤੁਸੀਂ ਯਾਰ ਥੋੜ੍ਹੀ ਜਿਹੀ ਸਿਆਣਪ ਰੱਖੋ ਜਾਨਵਰ ਪ੍ਰਤੀ। ਤੇ ਆਹ ਆਪਣਾ ਚੂਚਿਆਂ ਦਾ ਦਾਣਾ ਪਾਣੀ ਆ ਸਾਰਾ ਆਪਾਂ ਰੱਖਿਆ ਜਿਹੜਾ। ਤੇ ਮੈਂ ਤਾਂ ਇਹਨੂੰ ਗੱਦਾ ਗੁੱਦਾ ਲਾਇਆ ਬਹਿਣ ਵਾਸਤੇ, ਗੱਦੇ ਤੇ ਬਹਿੰਦੀ ਕਰਦੀ ਇਹ। ਤੇ ਉਹਨਾਂ ਨੇ ਜੜ ਕੱਢਤੀ ਕੰਜਰ ਨੇ ਵੀ ਤੁਸੀਂ ਤੁਹਾਨੂੰ ਕੋਈ ਦੁੱਖ ਤਕਲੀਫ ਦਿੰਦੀ ਆ ਤਾਂ ਮੈਨੂੰ ਫੋਨ ਕਰ ਦਿਓ ਤੇ ਮੈਂ ਆਪਦੀ ਘਰੇ ਲਿਆਵਾਂ। ਪਹਿਲਾਂ ਸਾਨੂੰ ਐ ਨਹੀਂ ਪਤਾ ਲੱਗਿਆ ਵੀ ਅਸੀਂ ਐਂ ਭੁੱਲ ਜਾਂਦੇ ਸੀ, ਦੂਜੇ ਤੀਜੇ ਦਿਨ ਮੀਂਹ ਆ ਜਾਂਦਾ ਸੀ, ਦੂਜੇ ਤੀਜੇ ਦਿਨ ਮੀਂਹ ਆ ਜਾਂਦਾ ਸੀ। ਤੇ ਉਹ ਜਿਹੜੀ ਆਹ ਲੈ ਕੇ ਆਉਣੀ ਸੀਗੀ ਚੋਕਰ ਚੂਕਰ, ਪੈਸੇ ਹੈ ਨਹੀਂ ਸੀ ਘਰੇ, ਮੈਂ ਪੈਸੇ ਫੜ ਕੇ ਲਿਆਇਆ ਅਗਲੇ ਦਿਨ ਜਾ ਕੇ। ਤੇ ਜਿੱਦੇ ਮੈਂ ਚੋਕਰ ਲੈ ਕੇ ਆਉਣੀ ਸੀ ਘਰੇ, ਅਗਲੇ ਦਿਨ ਹੀ ਲੈ ਕੇ ਆਉਣੀ ਸੀ, ਤੇ ਅਗਲੇ ਦਿਨ ਮੈਨੂੰ ਫੋਨ ਕਰਤਾ ਵੀ ਤੇਰੀ ਪੱਠ ਸੂ ਗਈ। ਤੇ ਪੱਠ ਵੀ ਮੈਨੂੰ ਧੱਕੇ ਨਾਲ ਫੜਾ ਗਏ। ਤੇ ਨਾ ਬੱਚਿਆਂ ਨੂੰ ਦੁੱਧ ਦੁੱਧ ਪਿਆਇਆ, ਨਾ ਲੈਣਾ ਦੇਣਾ। ਆਹ ਤਾਂ ਹਜੇ ਹੁਣ ਮੈਂ ਸੈੱਟ ਕਰ ਲਈ। ਤੇ ਜਿੱਦੇ ਇਹ ਮੈਂ ਲੈ ਕੇ ਆਇਆ ਨਾ, ਇਹਦਾ ਹਾਲ ਵੇਖਣ ਵਾਲਾ ਸੀ, ਐਡਾ ਮੰਦਾ ਹਾਲ ਸੀ ਗਰੀਬਣੀ ਦਾ। ਸਮਝ ਆ ਗਈ? ਸਿਰਫ ਇੱਕ ਸਾਂਭਦੇ ਆ, ਇੱਕ ਚਾਰਦੇ ਆ, ਇੱਕ ਲਈ ਫਿਰਦੇ ਆ, ਤੇ ਪਰ ਉੱਥੇ ਕੇਅਰ ਨਹੀਂ ਹੁੰਦੀ ਗੀ। ਤੁਸੀਂ ਬਾਈ ਆਪਦੇ ਜੇ ਤੁਹਾਡੇ ਰੱਖੀਆਂ ਤੇ ਆਪਦਾ ਘਰੇ ਰੱਖਿਆ ਕਰੋ, ਉੱਥੋਂ ਟਾਹਣੀਆਂ ਤੋੜ ਲਿਆਇਆ ਕਰੋ ਸੂਇਆਂ ਤੋਂ, ਬਰਕੈਨਾ ਡੇਕਾਂ, ਨਹੀਂ ਤਾਂ ਨਾਲ ਹੀ ਲੈ ਕੇ ਤੋਰ ਕੇ ਉਧਰ ਨੂੰ। ਕੋਈ ਸੰਗ ਨਹੀਂ ਹੁੰਦੀ ਆਪਦੇ ਕੰਮ ਦੀ। ਉੱਥੇ ਆਪਣੇ ਵਾਲੇ ਗਰਾਊਂਡ 'ਚ ਲੈ ਜਾਇਆ ਕਰੋ, ਉੱਥੇ ਵਾਧੂ ਖਾਣ ਨੂੰ ਘਾਹ ਘੂਹ। ਤੇ ਪਰ ਨਾ ਨੁਕਸਾਨ ਹੋ ਜਾਂਦਾ। ਤੇ ਬਾਈ ਧਿਆਨ ਰੱਖਿਆ ਕਰੋ। ਮੈਂ ਤਾਂ ਖਾ ਲਿਆ ਘਾਟਾ ਅੱਗੇ ਐਵੇਂ ਬਿਨਾਂ ਗੱਲ ਤੋਂ। ਦੋ ਮੇਰੇ ਪਠੋਰੇ ਹੋ ਗਏ, ਇੱਕ ਮੇਰੀ ਪੱਠ ਮੈਂ ਹੋਰ ਲਈ ਸੀ, ਉਹ ਖੁਰਕ ਤਾਂ ਭੈਣ ਚੋ ਮੈਂ ਤੇ ਕਿੰਦੀ ਨੇ ਪਵਾ ਲਈ, ਘਰ ਦੇ ਜਵਾਕਾਂ ਦੇ ਪਾ ਲਈ, ਉਹਨੂੰ ਦਵਾਈਆਂ ਕੁੱਤੀ ਦੇ ਪਾ ਲਈ, ਹੈਂ। ਤੇ ਕੰਜਰ ਨੇ ਚੱਕ ਕੇ ਗਾਂਹ ਫੜਾਤੀ। ਚੱਲ ਕੋਈ ਨਹੀਂ। ਤੇ ਮੈਂ ਕਿਹਾ ਚੱਲ ਇਹਦੇ ਪਠੋਰੇ ਆ ਜਾਣਗੇ ਦੋ ਆਪਣੇ ਕੋਲੇ, ਤੇ ਚੱਲ ਆਪਣੀ ਉਹ ਪੱਠ ਚਲੋ ਕੋਈ ਨਹੀਂ ਵਿੱਚੇ ਰਹਿ ਜੂਗੀ, ਤੇ ਇਹਦਾ ਵੀ ਨੁਕਸਾਨ ਕਰਤਾ। ਚਲੋ ਮਹਾਰਾਜ ਨੇ ਮੈਨੂੰ ਦੇਣਾ, ਹੋਰ 2, 5, 6 ਮਹੀਨਿਆਂ ਤੱਕ ਦੇ ਦੂਗਾ। ਪਰ ਆਹ ਜਿਹੜੀ ਤੁਸੀਂ ਦਰਿੰਦਗੀ ਵਿਖਾਈ ਹੈ ਨਾ, ਇਹ ਦਰਿੰਦਗੀ ਨਾ ਕਰਿਆ ਕਰੋ ਪ੍ਰਧਾਨ। ਤੇ ਤੁਹਾਨੂੰ ਨਾ ਇਹਦਾ ਮਹਾਰਾਜ ਦਾ, ਤੁਸੀਂ ਹੋਰ ਕੈਮਰਿਆਂ ਸੀਸੀਟੀਵੀਆਂ ਤੋਂ ਲੁਕ ਸਕਦੇ ਆ, ਮਹਾਰਾਜ ਦੇ ਕੈਮਰੇ ਤੋਂ ਨਹੀਂ ਤੁਸੀਂ ਲੁਕ ਸਕਦੇ। ਤੁਸੀਂ ਜਿਹੜਾ ਬੇਜੁਬਾਨਾਂ ਨਾਲ ਕਰਦੇ ਆ, ਕੀ ਤੁਹਾਨੂੰ ਪੂਛ ਮੈਂ ਤੋੜ ਕੇ ਮਿਲ ਗਿਆ ਭੈਣ ਚੋਦੋ। ਚਲੋ ਕੋਈ ਨਹੀਂ। ਤੇ ਦੱਸਿਓ ਜੇ ਭਰਾ ਜੇ ਕੋਈ ਹੋਵੇ ਨਾ ਕਮੈਂਟ ਕਰਕੇ ਵੀ ਥਣ ਵਾਸਤੇ ਤੇ ਪੂਛ ਵਾਸਤੇ ਮੈਂ ਹੋਰ ਕੀ ਕਰ ਸਕਦਾ। ਪੂਛ ਤੇ ਨਾ ਜ਼ਖਮ ਬਣ ਗਿਆ ਸੀ ਤੇ ਰੇਸ਼ਾ ਪੈ ਗਿਆ ਸੀ ਤੇ ਮੈਂ ਪੈਟਰੋਲ ਪਾਇਆ, ਤੇ ਉਹ ਪੈਟਰੋਲ ਨਾਲ ਉਹ ਕੀੜੇ ਸੀਗੇ ਉਹਦਾ ਵਿੱਚ ਹੀ ਮਰ ਮੁਰ ਗਏ, ਸੁੱਕ ਗਏ। ਚਲੋ ਧੰਨਵਾਦ ਭਰਾਵਾਂ ਦਾ।